Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਉਦੋਂ ਬਾਅਦ ਅਚਨਚੇਤ ਜਨਵਰੀ ਦੇ ਵਿੱਚ ਮੈਨੂੰ ਬਾਦਲ ਸਾਹਿਬ ਬੁਲਾ ਕੇ ਪੁੱਛਦੇ ਆ ਵੀ ਡਿੰਪੀ ਤੂੰ, ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਦਲ ਸਾਹਿਬ ਮੈਨੂੰ ਐਂ ਲੱਗਦਾ ਵੀ ਜਿਵੇਂ manpreet badal ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਹੋਈਆਂ, ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ, ਵੀ ਤੁਹਾਡੇ ਧਿਆਨ 'ਚ ਆ? ਕਹਿੰਦੇ ਹਾਂ ਡਿੰਪੀ, ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ ਜੀ ਆਇਆਂ ਨੂੰ, ਕਰ ਲੈਣ ਪਾਰਟੀ ਜੁਆਇਨ, ਮੈਨੂੰ ਕੋਈ ਇਤਰਾਜ਼ ਨਹੀਂ। ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਗਿੱਦੜਬਾਹੇ ਤੋਂ ਉਹਨਾਂ ਨੇ ਜੁਆਇਨ ਕਰਨਾ। ਮੈਂ ਕੋਈ ਗੱਲ ਨਹੀਂ ਜੀ, ਗਿੱਦੜਬਾਹੇ ਕਰ ਲੈਣ, ਚਲੋ ਤੂੰ ਵੇਖ ਲੈ, ਕਹਿੰਦੇ ਸਿਆਸਤ ਕਰਨੀ ਆ ਕਿ ਨਹੀਂ ਕਰਨੀ। ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ। ਮੈਂ ਕਿਹਾ ਯਾਰ ਐਡਾ ਰੁੱਖਾ ਜਵਾਬ, ਮੈਨੂੰ ਵੈਸੇ ਹੀ ਕਹਿ ਦਿੰਦੇ ਵੀ ਤੂੰ ਮਨਪ੍ਰੀਤ ਦੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਿਲੀ ਦਾ ਇਹ ਮਸਲਾ। ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰੁਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ, ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ, ਚਾਹੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ, ਮੇਰੇ ਬਿਜ਼ਨਸ ਦਾ ਹੋਇਆ, ਮੇਰੀ ਫੈਮਿਲੀ ਦਾ ਹੋਇਆ, ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ, ਮੇਰੇ ਪੈਸੇ ਦਾ ਹੋਇਆ, ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ। ਮੈਨੂੰ ਕਹਿ ਦਿੰਦੇ ਇੱਕ ਵਾਰੀ ਸੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ, ਮੈਂ ਹਟ ਜਾਂਦਾ ਪਿੱਛੇ। ਫਿਰ ਮੈਨੂੰ ਕਹਿੰਦੇ ਵੀ ਤੂੰ ਐਂ ਕਰ, ਫਿਰ ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਬੋ ਚਲਾ ਜਾ। ਮੈਂ ਕਿਹਾ ਜੀ ਮੇਰੀ ਸਿਆਸਤ ਕਾਹਦੀ ਆ, ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ 'ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੋਰੀ ਜਾਂਦੇ ਹੋ, ਮੈਂ ਜਾ ਵੜੂੰਗਾ, ਚਲੋ ਕੋਈ ਗੱਲ ਨਹੀਂ ਜੀ। ਮੈਂ ਤਲਵੰਡੀ ਸਾਬੋ ਤੋਂ ਮੈਂ ਕਿਹਾ ਜੀ, ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠ ਜੂੰਗਾ ਜੀ, ਤੁਸੀਂ ਲੈ ਆਓ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ। 2-3 ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਡਿੰਪੀ ਤੈਨੂੰ ਮਿਲਣ ਆਉਣਾ। ਮੈਂ ਕਿਹਾ ਵੀਰ ਜੀ ਮੈਂ ਹੀ ਆ ਜਾਣਾ ਜੀ, ਚਲੋ ਤੁਸੀਂ ਬਹੁਤ ਵੱਡੇ ਬੰਦੇ ਹੋ, ਮੈਂ ਤਾਂ ਫਿਰ ਵੀ ਤੁਹਾਡਾ ਛੋਟਾ। ਮੈਂ ਉਹਨਾਂ ਕੋਲੇ ਘਰੇ ਗਿਆ, ਘਰੇ ਜਾ ਕੇ ਮੈਂ ਕਿਹਾ ਦੱਸੋ ਜੀ ਕੀ ਹੋ? ਕਹਿੰਦੇ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ। ਮੈਂ ਕਿਹਾ ਜੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈਏ ਉਹ ਐਂ ਇੱਕਦਮ ਤੋੜ ਕੇ ਜਵਾਬ ਦੇ ਦੇ, ਬੜਾ ਇੱਕ ਮਨ ਦੇ ਵਿੱਚ ਇੱਕ ਸੱਟ ਲੱਗਦੀ ਆ। ਸੋ ਚਲੋ ਕੋਈ ਗੱਲ ਨਹੀਂ। ਕਹਿੰਦੇ ਨਹੀਂ ਨਹੀਂ, ਤੂੰ ਮੇਰੀ ਕਿਚਨ ਕੈਬਨਿਟ ਦਾ ਬੰਦਾ, ਤੂੰ ਹੀ ਹਲਕਾ ਚਲਾਏਂਗਾ, ਸਭ ਕੁਝ ਤੂੰ ਹੀ ਕਰੇਂਗਾ, ਤੂੰ ਅੱਗੇ ਲੱਗ, ਤੂੰ ਦੁਬਾਰਾ ਹਲਕਾ ਸੰਭਾਲ, ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ। ਮੈਂ ਫਿਰ ਚੱਲ ਪਿਆ ਜੀ। ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹੁਕਮ, ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇੱਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ, ਮੈਂ ਉਹਨਾਂ ਨੂੰ ਰੁਤਬਾ ਦਿੰਦਾ ਸੀ। ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ।
ਫਿਰ ਚੱਲਦੇ ਗਏ, ਫਿਰ ਅਚਨਚੇਤ ਬਾਈ ਇਲੈਕਸ਼ਨ ਆ ਗਿਆ ਜੀ। ਹੁਣ ਫਿਰ ਦੁਬਾਰਾ ਮੈਂ ਪੁੱਛਿਆ, ਮੈਂ ਕਿਹਾ ਜੀ ਆਪਣਾ ਪ੍ਰਧਾਨ ਸਾਹਿਬ ਕੀ ਹੁਕਮ ਆ? ਮੈਨੂੰ ਕਹਿੰਦੇ ਕੋਈ ਨਹੀਂ, ਦੱਸ ਦਾਂਗੇ ਜੀ। ਚਲੋ ਕਹਿੰਦੇ ਤਿਆਰੀਆਂ ਕਰੋ ਹਲਕੇ 'ਚ। ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆਪਦੀਆਂ ਕਰਨੀਆਂ। ਤਿਆਰੀਆਂ ਕਰਦੇ ਕਰਦੇ ਤੇ ਮੈਂ ਫਿਰ ਪੁੱਛਿਆ, ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਈ ਇਲੈਕਸ਼ਨ ਜੀ? ਲੋਕ ਸਾਨੂੰ ਇਹ ਸਵਾਲ ਕਰਦੇ ਆ ਜਦੋਂ ਅਸੀਂ ਪਿੰਡਾਂ ਜਾਂਦੇ ਆ। ਤੇ ਕੋਈ ਨਹੀਂ, ਕਹਿੰਦੇ ਆਪਾਂ ਕਰ ਲਾਂਗੇ। ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇੱਥੋਂ ਸੁਖਬੀਰ ਜੀ ਇਲੈਕਸ਼ਨ ਲੜਨਗੇ। ਮੈਂ ਕਿਹਾ ਜੀ ਜੇ ਸੁਖਬੀਰ ਜੀ ਲੜਨਗੇ ਤਾਂ ਮੋਸਟ welcome, ਸਾਨੂੰ ਕੋਈ ਇਤਰਾਜ਼ ਨਹੀਂ, ਜੀ ਆਉਂਦਿਆਂ ਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ। ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾ ਨਹੀਂ, ਤੂੰ ਲੜੇਂਗਾ ਇਲੈਕਸ਼ਨ? ਮੈਂ ਕਿਹਾ ਜੀ ਮੈਂ ਲੜ ਲੂੰਗਾ। ਫਿਰ ਇਹ ਗੱਲਾਂ ਆਫ the record ਚੱਲੀਆਂ। ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ, ਭਖ ਗਿਆ, ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ, ਜਾਂ ਆਪ ਲੜੋ ਜਾਂ ਮੈਨੂੰ ਲੜਾਓ, ਲੋਕ ਬੜੇ ਭੰਬਲ ਭੂਸੇ 'ਚ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ, ਕਿਉਂਕਿ ਬੀਬਾ ਜੀ ਨੇ ਉਹ ਬਿਆਨ ਦੇਤਾ। ਨਹੀਂ, ਕਹਿੰਦੇ ਆਪਾਂ ਕਰ ਲਾਂਗੇ ਕੋਈ ਨਹੀਂ। ਇਨ ਦਾ ਮੀਨ ਟਾਈਮ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਚੱਲ ਪਏ, ਲੋਕਾਂ ਨੂੰ ਹੋਰ ਡਾਊਟ ਹੋ ਗਿਆ ਵੀ ਹੋ ਸਕਦਾ ਵੀ ਇੱਥੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਇਲੈਕਸ਼ਨ ਲੜਾਉਣ, ਕਿਉਂਕਿ ਉਹ ਘਰਾਂ 'ਚ ਲੋਕਾਂ ਦੇ ਜਾਂਦੇ ਆ, ਬੀਜੇਪੀ ਦੇ ਕੈਂਡੀਡੇਟ ਆ, ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ, ਚਾਹ ਪੀ ਕੇ ਆ ਜਾਂਦੇ ਆ, ਲੋਕਾਂ ਨੂੰ ਨਾਲ ਲੈ ਲੈਂਦੇ ਆ। ਇਸ ਗੱਲ ਤੋਂ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ। ਮੇਰੇ ਕੋਲੇ ਲੋਕ ਆਉਣ ਲੱਗ ਪਏ ਜਿਹੜੇ ਮੇਰੇ ਪਿੰਡਾਂ ਦੇ, ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ, ਉਹ ਆ ਕੇ ਕਹਿਣ ਲੱਗ ਪਏ ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇੰਨੇ ਸਰਗਰਮ ਆ ਤੇ ਤੁਸੀਂ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਗੱਲ ਕਰ ਲਓ ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ ਨਜ਼ਰ ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਹਾ, ਤੇ ਤੁਸੀਂ ਗੱਲ ਕਰੋ। ਮੈਂ ਸੁਖਬੀਰ ਜੀ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਏ ਆ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ। ਮੈਂ 4 ਪਿੰਡ ਵੀ ਕਢਾਇਆ ਨਾਲ, ਅਸੀਂ ਚੱਲ ਪਏ ਸੀ ਪਿੰਡਾਂ ਦੇ ਵਿੱਚ, ਬੰਦਿਆਂ ਦੀ ਡਿਊਟੀਆਂ ਵੀ ਲਾਤੀਆਂ ਸੀ। ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ, ਮਨਪ੍ਰੀਤ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ, ਸਭ ਕੁਝ ਕਰ ਰਹੇ ਆ, ਵੀ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ, ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ, ਮੇਰਾ ਵੀ ਖਰਚ ਹੋ ਰਿਹਾ, ਤੇ ਜੇ ਕੋਈ ਇਹੋ ਜਿਹੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ। ਨਹੀਂ ਨਹੀਂ ਨਹੀਂ, ਕਹਿੰਦੇ ਇਹੋ ਜਿਹੀ ਕੋਈ ਗੱਲਬਾਤ ਨਹੀਂ। ਫਿਰ ਮੈਂ ਕਿਹਾ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ, ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਗੱਲਬਾਤ ਨਹੀਂ, ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ। ਫਿਰ ਤੁਹਾਨੂੰ ਮੈਂ ਇਹ ਕਹਿ ਰਿਹਾ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦਿਓ, ਜਾਂ ਆਪਦਾ ਕਰ ਦਿਓ ਜਾਂ ਮੇਰਾ ਕਰ ਦਿਓ। ਮੇਰਾ ਕਰੋਗੇ ਜੇ ਤੁਸੀਂ ਆਉਣਾ ਹੋਇਆ ਮੈਂ ਬੈਕ ਆਊਟ ਕਰ ਜੂੰਗਾ, ਤੁਸੀਂ ਲੜ ਲਿਓ। ਇਹ ਵੀ ਨਹੀਂ ਤੁਸੀਂ ਕਰ ਰਹੇ। ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ, ਵੀ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ। ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ।
ਮੈਂ ਫਿਰ ਬੈਠ ਕੇ ਸਾਰੇ ਵਰਕਰ ਸਾਹਿਬਾਨਾਂ ਨਾਲ ਗੱਲ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦੇ ਜੀ ਆਪਾਂ ਰੈਜ਼ਿਗਨੇਸ਼ਨ ਦੇ ਕੇ ਬਾਈ ਜੀ ਘਰੇ ਬੈਠੋ, ਇਹਨਾਂ ਦਾ ਆਪਸ ਵਿੱਚ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ, ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਘਿਓ ਖਿਚੜੀ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੀਜੇ ਦਿਨ ਗੱਲ ਹੁੰਦੀ ਆ, ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਆ। ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ, ਫਿਰ ਹੀ ਇੱਕ ਹੋਣਗੇ ਦੋਨੇ ਜਣੇ, ਕਿਉਂਕਿ ਜਿੰਨਾ ਚਿਰ ਮੈਂ ਵਿੱਚ ਰਹੂੰਗਾ ਇੱਕ ਨਹੀਂ ਹੋ ਸਕਦੇ। ਇਸ ਕਰਕੇ ਫਿਰ ਅਸੀਂ ਸਾਰਿਆਂ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ, ਵੀ ਮੈਂ ਇਸ ਸਿਆਸਤ ਦੀ ਭੇਟ ਨਹੀਂ ਚੜ੍ਹਨਾ ਚਾਹੁੰਦਾ। ਮੇਰਾ ਮਤਲਬ ਕਿ ਇੰਨਾ ਪ੍ਰੈਸ਼ਰ ਝੱਲਣ ਦਾ ਮੇਰਾ ਮਾਦਾ ਹੈ ਨਹੀਂ। ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ, ਤੂੰ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਐਂ ਕੀਤਾ, ਇੱਧਰੋਂ ਲਾਲਚ ਆ ਗਿਆ, ਉੱਧਰੋਂ। ਮੈਂ ਆਪਦੇ ਦਿਲ ਤੇ ਹੱਥ ਰੱਖ ਕੇ ਕਹਿਣਾ ਮੈਨੂੰ ਕੋਈ ਲਾਲਚ ਨਹੀਂ, ਕੋਈ ਮੈਨੂੰ ਇਹੋ ਜਿਹੀ ਗੱਲ ਨਾ ਹੀ ਮੈਂ ਕੋਈ ਗਦਾਰੀ ਕੀਤੀ ਆ। ਮੈਂ ਤਾਂ ਭਰੇ ਮਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ, ਮਾੜੇ ਚੰਗੇ ਸਮਿਆਂ ਵਿੱਚ ਦੀ ਗੁਜ਼ਰਿਆ ਹੋਵਾਂ, ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ, ਬਹੁਤ ਔਖਾ ਛੱਡਣਾ।